ਬੁਲਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿੰਨਾ ਸਮਾਂ ਦਿੱਤਾ ਜਾਵੇ ਉਹਦੇ ਵਿੱਚ ਹੀ ਸਮਾਪਤੀ ਕਰੋ, ਬੁਲਾਰੇ ਜ਼ਿਆਦਾ ਨੇ, ਸਮਾਂ ਥੋੜ੍ਹਾ ਆਪਣੇ ਪਾਸ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਆਪ ਜੀ ਸਾਰੇ Nehklank kalki ਅਵਤਾਰ ਚੌਥਾ ਦੇ ਚਰਨਾਂ ਦਾ ਸਾਰੇ ਆਨੰਦ ਮਾਣ ਰਹੇ ਹੋ। ਬਾਹਰ ਤੋਂ ਮੇਰੇ ਵੀਰ ਭੈਣ ਭਰਾ ਵੀ ਆਏ ਹਨ, ਇਹ ਜਰਾ ਧਿਆਨ ਦੇਣ। ਇਹ ਸਤਸੰਗ ਕਿਤੇ ਪੰਜ ਤੱਤ ਦੇ ਸਰੀਰਕ ਦਾ ਨਹੀਂ, ਇਹ ਉਹ ਸਤਸੰਗ ਜਿਸ ਦੇ ਬਾਰੇ ਚ ਗੁਰੂ ਗ੍ਰੰਥ ਸਾਹਿਬ ਗਵਾਹੀ ਭਰਦਾ, ਬਾਈਬਲ ਗਵਾਹੀ ਭਰਦੀ, ਜਿੰਨੇ ਵੀ ਗ੍ਰੰਥ ਸ਼ਾਸਤਰ ਆ ਸਾਰੇ ਇਸ ਚੀਜ਼ ਦੇ ਗਵਾਹੀ ਭਰਦੇ ਨੇ ਕਿ ਕਲਯੁਗ ਦੇ ਅੰਤ ਦੇ ਵਿੱਚ ਉਹ ਮਹਾਬਲੀ ਨਿਹਕਲੰਕ ਨੇ ਮ- ਧਰਤੀ ਤੇ ਅਵਤਾਰ ਧਾਰਨਾ ਹੈ। ਆਪ ਉਸ ਦੇ ਚਰਨਾਂ ਦਾ ਸਾਰੇ ਆਨੰਦ ਮਾਣ ਰਹੇ ਹੋ। ਇਹ ਪਹਿਲੀ ਵਾਰ ਕਿਰਪਾ ਹੋਈ ਅਕਾਲ ਪੁਰਖ ਨੇ, ਪਰਮਾਤਮਾ ਨੇ ਮਾਤ ਲੋਕ ਦੇ ਵਿੱਚ ਆਪ ਜੀ ਨੂੰ ਨਵਾਂ ਜੈਕਾਰਾ ਦਿੱਤਾ ਹੈ। ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਜਦੋਂ ਜਦੋਂ ਪਰਮਾਤਮਾ ਨੇ ਮਾਤ ਲੋਕ ਦੇ ਵਿੱਚ ਨਵੀਂ ਖੇਡ ਜਦੋਂ ਕਰਦੇ ਆ ਤਾਂ ਉਹ ਪਿਛਲੇ ਨਾਮ ਦਾ ਕਦੇ ਸਹਾਰਾ ਨਹੀਂ ਲੈਂਦੇ। ਤ੍ਰੇਤਾ ਦੀ ਗੱਲ ਕਰੀਏ, ਸ਼੍ਰੀ ਰਾਮਚੰਦਰ ਜੀ ਨੇ ਸੀਤਾ ਰਾਮ, ਦੁਆਪਰ ਦੇ ਵਿੱਚ ਕ੍ਰਿਸ਼ਨ ਮਹਾਰਾਜ ਜੀ ਰਾਧੇ ਕ੍ਰਿਸ਼ਨ, ਅੱਲਾਹੂ ਅੱਲਾਹੂ, ਨਾਨਕ ਪਾਤਸ਼ਾਹ ਜੀ ਸਤਨਾਮ, ਅੱਗੇ ਦਸਮ ਅਵਤਾਰ ਗੋਬਿੰਦ ਪਿਤਾ ਜੀ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਜਿਹੜੀ ਉਸਤਤ ਕੀਤੀ ਸੀ ਅਕਾਲ ਪੁਰਖ ਦੀ। ਉਹ ਨਵਾਂ ਨਾਮ ਜੋ ਆਪ ਜੀ ਸੁਣ ਰਹੇ ਹੋ, ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਸੋ ਸੋ ਹੈ ਕਿ ਸੋ ਪ੍ਰਮਾਤਮਾ ਹੰਗ ਸਾਡੀ ਆਤਮਾ, ਇਹ ਕਿਸੇ ਦੇਹ ਦਾ ਜੈਕਾਰਾ ਨਹੀਂ।
ਸੋ ਪ੍ਰਮਾਤਮਾ ਹੰਗਾਤਮਾ। ਅੱਗੇ ਮਹਾਰਾਜ ਆ ਰਿਹਾ। ਮਹਾਰਾਜ ਉਹ ਰਾਜਿਆਂ ਦਾ ਰਾਜਾ, ਇੱਕ ਓੰਕਾਰ ਆ, ਵਾਹਿਗੁਰੂ, ਅੱਲਾ, ਬ੍ਰਹਮ, ਗੌਡ ਹੈ, ਜਿਸ ਨੂੰ ਸਾਰਾ ਸੰਸਾਰ ਅਲੱਗ-ਅਲੱਗ ਨਾਮਾਂ ਤੋਂ ਯਾਦ ਕਰਦਾ, ਉਹ ਮਹਾਰਾਜ ਆ। ਸ਼ੇਰ ਸਿੰਘ ਕੋਈ ਪੰਜ ਤੱਤ ਦੇਹ ਦੀ ਜੈ ਨਹੀਂ, ਸ਼ੇਰ ਸਿੰਘ ਉਹ ਇੱਕ ਸਮਰੱਥ ਤਾਕਤ ਆ, ਭੈ ਦੇਣ ਵਾਲੀ ਪਾਵਰ ਆ, ਜਿਸ ਨੂੰ ਬ੍ਰਹਮੰਡ ਖੰਡ ਸਾਰਾ ਡਰਦਾ, ਸਵੇਰੇ ਉੱਠ ਕੇ ਉਸ ਨੂੰ ਯਾਦ ਕਰਦਾ ਤੇ ਉਸ ਦਾ ਜਾਪ ਕਰਦਾ ਉਸਦੇ ਭੈ ਦੇ ਵਿੱਚ, ਇਸ ਕਰਕੇ ਉਹ ਸ਼ੇਰ ਸਿੰਘ ਆ। ਵਿਸ਼ਨੂੰ ਕੋਈ ਦੇਵੀ ਦੇਵਤੇ ਵਾਲਾ ਵਿਸ਼ਨੂੰ ਨਹੀਂ, ਇਹ ਉਹ ਸਵੈਮ ਪਰਮਾਤਮਾ ਆਪ ਉਹ ਵਿਸ਼ਨੂੰ ਕੋਟਨ ਕੋਟ ਪੈਦਾ ਕਰ ਸਕਦਾ ਹੈ, ਉਹ ਅਕਾਲ ਪੁਰਖ ਜਿਸ ਨੂੰ ਇੱਕ ਓੰਕਾਰ ਵਾਹਿਗੁਰੂ ਕਹਿੰਦੇ ਆ। ਇਹ ਸਾਰੇ ਗੁਣਾਂ ਨੂੰ ਰੱਖਣ ਵਾਲਾ ਉਹ ਸਵੈਮ ਭਗਵਾਨ, ਉਸ ਦੀ ਜੈ। ਇਹ ਰੀਤੀ ਹੌਲੀ ਹੌਲੀ ਸਾਰੇ ਸੰਸਾਰ ਨੇ ਅਪਣਾਉਣ ਲੱਗ ਜਾਣਾ ਹੈ, ਕਿਉਂਕਿ ਇਹ ਸਤਯੁਗ ਦੀ ਮਰਿਆਦਾ ਹੈ। ਗੋਬਿੰਦ ਪਾਤਸ਼ਾਹ ਨੇ ਸਰਬੰਸ ਵਾਰ ਕੇ ਹੀ ਇਸ ਰੀਤੀ ਨੂੰ ਲਾਗੂ ਕੀਤਾ ਹੈ। ਮੇਰੇ ਵੀਰ ਨੇ ਇੱਕ ਪੈਸਾ ਦੇ ਕੇ ਮੱਥਾ ਟੇਕਣ ਦੀ ਗੱਲ ਕੀਤੀ, ਜੇ ਮਾਇਆ ਪਿਆਰੀ ਹੁੰਦੀ ਤੇ ਕਿਉਂ ਛੱਡਦਾ ਗੋਬਿੰਦਪੁਰੀ ਆਨੰਦ। ਇਹ ਮਰਿਆਦਾ ਸਤਯੁਗੀ ਦੀ ਹੈ। ਸੋ ਹਰ ਸੰਗਤ ਜੀਓ, ਇਹ ਪਰਮੇਸ਼ਰ ਨੇ ਬਹੁਤ ਕਿਰਪਾ ਕੀਤੀ ਹੈ। ਚਾਰ ਪੰਜ ਲਾਈਨਾਂ ਮੈਂ ਆਪ ਜੀ ਨਾਲ ਚੌਵੀ ਅੱਸੂ ਦੀ ਗੱਲ ਕਰਾਂਗਾ ਕਿ ਗੋਬਿੰਦ ਪਾਤਸ਼ਾਹ ਨੇ ਕੀ ਹੁਕਮ ਦਿੱਤਾ ਸੀ। ਗੁਰੂ ਗੋਬਿੰਦ ਕਿਹਾ ਸੱਚ, ਗੋਬਿੰਦ ਕੀਆ ਸ਼ਬਦ ਆ। ਜਿਵੇਂ ਮੇਰੇ ਵੀਰ ਨੇ ਪਹਿਲਾਂ ਹਰਬਾਣੀ ਸਾਂਝੀ ਕੀਤੀ ਹੈ, ਇਹ ਹਰ ਬਾਣੀ ਆ। ਹਰ ਬਾਣੀ ਇਸ ਕਰਕੇ ਆ, ਉਹ ਹਰੀ ਨੇ ਆ ਕੇ ਆਪ ਲਿਖਵਾਈ ਹੈ, ਇਸ ਕਰਕੇ ਇਹ ਹਰ ਬਾਣੀ ਹੈ। ਗੁਰਬਾਣੀ ਇਸ ਕਰਕੇ ਆਉਂਦਾ ਹੈ, ਉਹ ਗੁਰੂਆਂ ਨੇ ਹੀ ਪਰਥਾਏ ਲਿਖਵਾਈ ਗਈ ਸੀ। ਉਹ ਆਕਾਸ਼ ਤੋਂ ਬਾਣੀ ਆਉਂਦੀ ਸੀ। ਜਿਸ ਤਰ੍ਹਾਂ ਨਾਨਕ ਪਾਤਸ਼ਾਹ ਜੀ ਕਹਿੰਦੇ ਸਨ, ਜੈਸੀ ਮਿਆਵਾ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇਲਾ। ਉਹ ਜਦੋਂ ਬਾਣੀ ਆਉਂਦੀ ਸੀ, ਇਸ ਕਰਕੇ ਗੁਰੂਆਂ ਦੇ ਪਰਥਾਏ ਲਿਖਾਈ ਉਹ ਗੁਰਬਾਣੀ। ਇਹ ਹਰਬਾਣੀ ਚੌਵੀਆਂ ਗ੍ਰੰਥਾਂ ਦੀ ਜੋ ਹੈ ਅੰਕਿਤ ਕੀਤੀ ਹੈ ਪਰਮੇਸ਼ਰ ਨੇ, ਜਿਹੜੀ ਨਿਰੱਖਰ ਆ, ਇੱਕ ਅੱਖਰ ਇੱਕ ਨਿਰੱਖਰ, ਨਿਰੱਖਰ ਜਿਹੜੀ ਸੀ ਤਾਰ ਉਹ ਅੱਖਰੀ ਕੀਤੀ ਪਰਮਾਤਮਾ ਨੇ ਪਹਿਲੀ ਵਾਰ ਮਾਤ ਲੋਕ ਦੇ ਵਿੱਚ। ਤੇਈ ਅਵਤਾਰ, ਤਿੰਨ ਪੈਗੰਬਰ, ਦਸ ਗੁਰੂ ਸਾਹਿਬਾਨ, ਅਠਾਰਾਂ ਭਗਤਾਂ ਦੀ ਜੋ ਬਾਣੀ ਹੈ ਉਹ ਚੌਵੀ ਗ੍ਰੰਥਾਂ ਦੇ ਵਿੱਚ ਦਿੱਤੀ। ਉਸ ਦੇ ਵਿੱਚੋਂ ਇੱਕ ਦੋ ਚਾਰ ਲਾਈਨਾਂ ਚੌਵੀ ਅੱਸੂ ਦੀਆਂ, ਗੁਰੂ ਗੋਬਿੰਦ ਕਿਹਾ ਸੱਚ, ਸੱਤ ਸੱਚ ਦ੍ਰਿੜਾਈਆ। ਕੀ ਕਿਹਾ ਸੀ ਗੋਬਿੰਦ ਪਾਤਸ਼ਾਹ ਜੀ ਨੇ? ਗੁਰੂ ਕਦੇ ਨਾ ਬਣੇ ਕਾਇਆ ਮਾਟੀ ਕੱਚ, ਗੁਰੂ ਕਦੇ ਬਣੇ ਨਾ ਕਾਇਆ ਮਾਟੀ ਕੱਚ, ਜੋ ਜੰਮੇ ਤੇ ਮਰ ਜਾਈਆ। ਜਿਹੜਾ ਜੰਮਦਾ ਮਰਦਾ ਹੈ ਉਹ ਉਸ ਨੂੰ ਕਦੇ ਨਹੀਂ ਮੰਨਦਾ, ਉਹ ਗੁਰੂ ਵੀ ਨਹੀਂ ਕਦੇ ਹੁੰਦਾ। ਜੋ ਜੰਮੇ ਤੇ ਮਰ ਜਾਈਆ, ਸਤਿਗੁਰ ਸ਼ਬਦ ਸ਼ਬਦ ਜੋ ਹਿਰਦੇ ਜਾਏ ਰਚ। ਉਹ ਸਤਿਗੁਰ ਸ਼ਬਦ ਹੈ ਜਿਹੜਾ ਤੁਹਾਡੇ ਹਿਰਦੇ ਦੇ ਵਿੱਚ ਵਸਿਆ ਹੋਇਆ ਸਤਿਗੁਰ ਸ਼ਬਦ। ਸਤਿਗੁਰ ਸ਼ਬਦ ਸਤਿਗੁਰ ਜੋ ਹਰ ਹਿਰਦੇ ਜਾਏ ਰਚ, ਲੂੰ ਲੂੰ ਵਿੱਚ ਆਪਣਾ ਰੰਗ ਰੰਗਾਈਆ। ਫਿਰ ਉਹ ਕੀ ਕਰਦਾ? ਜੇ ਉਹ ਲੂੰ ਲੂੰ ਦੇ ਵਿੱਚ ਅੰਦਰ ਰਚ ਜਾਂਦਾ ਹੈ ਪ੍ਰਾਣੀ ਦੇ ਅੰਦਰ, ਸਭ ਦੀ ਅੰਦਰੋਂ ਬਦਲ ਦੇਵੇ ਮਤ।
ਫਿਰ ਉਹ ਸਭ ਦੀ ਅੰਦਰੋਂ ਕੀ ਬਦਲ ਦਿੰਦਾ ਪਰਮਾਤਮਾ? ਮਤ ਬਦਲ ਦਿੰਦਾ ਹੈ। ਬੁੱਧ ਵਿਵੇਕ ਦੇ ਵਿਖਾਈਆ, ਝਗੜਾ ਮੁਕਾ ਕੇ ਵਿਕਾਰ ਤਤ ਆਤਮ ਬ੍ਰਹਮ ਦੇ ਸਮਝਾਈ ਹੈ। ਫਿਰ ਇਹ ਤੱਤਾਂ ਵਾਲੀ ਲੜਾਈ ਸਾਰੀ ਖਤਮ ਹੋ ਜਾਂਦੀ, ਸਾਰੀ ਸ਼ਰਾਂ ਫਿਰ ਕੀ ਹੁੰਦੀਆਂ? ਖਤਮ ਹੋ ਜਾਂਦੀਆਂ। ਅੱਜ ਸੰਸਾਰ ਸਾਰਾ ਸ਼ਰਾਂ ਦੇ ਵਿੱਚ ਹੈ, ਇਸ ਕਰਕੇ ਦੇਹ ਦੀ ਪੂਜਾ ਕਰਕੇ ਨਿਰਗੁਣ ਦੀ ਪੂਜਾ ਨਹੀਂ ਹੋ ਰਹੀ। ਝਗੜਾ ਮੁਕਾ ਕੇ ਵਿਕਾਰ ਤਤ ਆਤਮ ਬ੍ਰਹਮ ਦੇ ਸਮਝਾਈਆ, ਬਹੱਤਰ ਨਾੜ ਨਾ ਉਬਲੇ ਰਤ। ਫਿਰ ਬਹੱਤਰ ਨਾੜੀ ਹੈ, ਇਹ ਫਿਰ ਉਬਲਦੀ ਨਹੀਂ। ਤਿੰਨ ਸੌ ਸੱਠ ਹਾਡੀ ਦੁੱਖਾਂ ਵਿੱਚ ਨਾ ਕੋਈ ਪਵਾਈਆ, ਇਸੇ ਕਰਕੇ ਗੁਰੂ ਗ੍ਰੰਥ ਸੀ ਗਾਥਾ ਦਿੱਤੀ ਦੱਸ। ਗੁਰੂ ਗ੍ਰੰਥ ਸਾਹਿਬ ਦੀ ਗਾਥਾ ਦੱਸੀ ਸੀ ਕਿ ਲੋਭ ਮੋਹ ਹੰਕਾਰ ਤੋਂ ਪਰੇ ਰਹਿਣਾ, ਠੰਡਾ ਸੀ। ਆਪਾਂ ਸ਼ਬਦ ਪੜ੍ਹਦਾ ਨਾ, ਭਗਤ ਹੋਵੇ ਠੰਡਾ ਸੀ। ਅੱਗੇ ਕੀ ਦੱਸਿਆ? ਇਸੇ ਕਰਕੇ ਗੁਰੂ ਗ੍ਰੰਥ ਸੀ ਗਾਥਾ ਦਿੱਤੀ ਦੱਸ, ਦਹਿ ਦਿਸ਼ਾ ਦਿੱਤਾ ਸਮਝਾਈਆ, ਇਸ ਤੋਂ ਪੜਿਆ ਸੁਣਿਆ ਮਾਰਗ ਮਿਲਦਾ। ਗੁਰੂ ਗ੍ਰੰਥ ਸਾਹਿਬ ਦੀ ਗੱਲ ਚੱਲਦੀ ਆ, ਇਸ ਤੋਂ ਪੜਿਆ ਮਾਰਗ ਮਿਲਦਾ, ਜਿੱਥੇ ਮਿਲੇ ਪੁਰਖ ਸਮਰੱਥ। ਗੁਰੂ ਮਾਨਿਓ ਗ੍ਰੰਥ ਪ੍ਰਗਟ ਪੁਰਾਂ ਦੀ ਦੇਹ, ਜੋ ਪ੍ਰਭ ਮਿਲਨ ਬੋਝ ਹੈ ਖੋਜ ਸ਼ਬਦ ਮੇ ਲੈ। ਜਿੱਥੇ ਮਿਲੇ ਪੁਰਖ ਸਮਰੱਥ, ਉਸ ਮੰਜ਼ਲ ਚੜ੍ਹ ਕੇ ਗੁਰਮੁਖੋ ਦਰਸ਼ਨ ਲੈਣਾ ਪਾਈਆ। ਉਸ ਫਿਰ ਮੰਜ਼ਲ ਤੇ ਚੜ੍ਹ ਕੇ ਦਸਮ ਦਵਾਰ, ਇਹ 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 ਸਾਡਾ ਮੰਦਰ ਮੰਦਰ ਗੁਰਦੁਆਰਾ ਮਸਜਿਦ ਸਾਡੀ ਇਹ ਆ, ਇਹ ਪਰਮੇਸ਼ਰ ਦੀ ਬਣਾਈ ਹੋਈ ਹੈ, ਕਿਸੇ ਇਨਸਾਨ ਦੀ ਬਣਾਈ ਹੋਈ ਨਹੀਂ। ਇਹ ਮੰਦਰ ਮਸਜਿਦ ਸੰਸਾਰ ਦਾ ਬਣਾਇਆ ਹੋਇਆ ਬਾਹਰ ਦਾ ਮੰਦਰ ਮਸਜਿਦ ਹੈ, ਬਟ ਇਹ ਮੰਦਰ ਮਸਜਿਦ ਕਿਹਦੀ ਹੈ? ਅਕਾਲ ਪੁਰਖ ਦੀ ਸਵੈਮ ਹੈ, ਇਹ ਕਿਸੇ ਬੰਦੇ ਦੀ ਨਹੀਂ। ਮੰਜ਼ਿਲ ਚੜ੍ਹ ਕੇ ਗੁਰਮੁਖੋ ਦਰਸ਼ਨ ਲੈਣਾ ਪਾਈਆ, ਜੇ ਐਵੇਂ ਖਾਲੀ ਟੇਕੇ ਜਾਓ ਮੱਥ। ਜੇ ਫਿਰ ਖਾਲੀ ਮੱਥੇ ਟੇਕੇ ਜਾਈਏ, ਚਾਹੇ ਉਹ ਕਿਸੇ ਧਰਮ ਦਾ ਵੀ ਗ੍ਰੰਥ ਹੋਵੇ, ਜੇ ਐਵੇਂ ਖਾਲੀ ਟੇਕੀ ਜਾਓ ਮੱਥ, ਮੱਥੇ ਟੇਕਿਆਂ ਹੱਥ ਕਿਛ ਨਾ ਆਈਆ। ਇਹ ਅਕਾਲ ਪੁਰਖ ਨੇ ਆ ਕੇ ਹਰਵਾਣੀ ਸ਼ਬਦ ਕਰਵਾਤਾ ਕਿ ਮੱਥੇ ਟੇਕਿਆਂ ਹੱਥ ਕਿਛ ਨਾ ਆਈਆ। ਜਿੰਨਾ ਚਿਰ ਤੁਹਾਡੇ ਅੰਦਰ ਨਾਨਕ ਗੋਬਿੰਦ ਨਾਮ ਨਾ ਜਾਏ ਵਸ, ਜਿੰਨਾ ਚਿਰ ਤੁਹਾਡੇ ਅੰਦਰ ਨਾਮ ਗੋਬਿੰਦ ਨਾ ਜਾਏ ਵਸ, ਵਾਸਤਾ ਜਗਤ ਨਾਲੋਂ ਤੁੜਾਈਆ, ਉਨਾ ਚਿਰ ਖੁੱਲੇ ਨਾ ਅੰਦਰੋਂ ਅੱਖ। ਫਿਰ ਓਨਾ ਚਿਰ ਅੰਦਰੋਂ ਵੀ ਅੱਖ ਜਿਹੜੀ ਹੈ ਨਹੀਂ ਖੁੱਲਦੀ। ਜਦ ਅੰਦਰੋਂ ਅੱਖ ਖੁੱਲ ਜਾਵੇ ਤਾਂ ਫਿਰ ਸਾਰੀਆਂ ਲੜਾਈਆਂ ਕੀ ਹੋ ਜਾਂਦੀਆਂ? ਖਤਮ ਹੋ ਜਾਂਦੀਆਂ। ਫਿਰ ਉਹ ਭਗਤ ਬਣ ਜਾਂਦਾ, ਤੇ ਭਗਤ ਹਮੇਸ਼ਾ ਨੀਵਾਂ ਹੁੰਦਾ ਹੈ, ਭਗਤ ਕਦੇ ਸ਼ਰ੍ਹਾ ਦੇ ਵਿੱਚ ਨਹੀਂ ਆਉਂਦਾ। ਤੇ ਭਗਤ ਫਿਰ ਹਮੇਸ਼ਾ ਆਪਣੇ ਪਰਮੇਸ਼ਰ ਦੀ ਕੀ ਕਰਦਾ? ਉਸਤਤ ਕਰਦਾ। ਜਿਵੇਂ ਗੁਰੂ ਗ੍ਰੰਥ ਸਾਹਿਬ ਵੀ ਕਹਿੰਦਾ, ਸਾਰੇ ਗ੍ਰੰਥ ਸ਼ਾਸਤਰ ਉਹਦੀ ਅਗਵਾਈ ਕਰਦੇ ਆ, ਫਿਰ ਭਗਤ ਉਹਦੀ ਗੱਲ ਕਰਦਾ ਮਾਤ ਲੋਕ ਦੇ ਵਿੱਚ। ਓਨਾ ਚਿਰ ਖੁੱਲੇ ਨਾ ਅੱਖ, ਨਿਜ ਨੇਤਰ ਨਾ ਹੋਏ ਰੁਸ਼ਨਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੇ ਕਿਰਪਾ ਕਰ, ਗੋਬਿੰਦ ਦੇ ਕੇ ਗਿਆ ਵਰ। ਇਹ ਗੋਬਿੰਦ ਪਾਤਸ਼ਾਹ ਜੀ ਕੀ ਦੇ ਕੇ ਗਏ ਸੀ? ਵਰ ਦੇ ਕੇ ਗਏ ਸੀ। ਹੁਣ ਗਿਆਰਵਾਂ ਗੁਰੂ ਕੋਈ ਨਹੀਂ ਹੋਵੇਗਾ, ਪੰਜ ਤੱਤ ਦੇ ਦੀ ਪੂਜਾ ਨਹੀਂ ਹੋਵੇਗੀ। ਗੁਰੂ ਗ੍ਰੰਥ ਸਾਹਿਬ ਨੂੰ ਸਾਡੇ ਲੜ ਲਾਇਆ ਕਿ ਇਸ ਤੋਂ ਪੜ੍ਹਿਆ ਕੀ ਮਿਲਦਾ ਸਾਨੂੰ? ਮਾਰਗ ਮਿਲਦਾ। ਸੋ ਮੈਂ ਇੱਕ ਛੋਟੀ ਜਿਹੀ ਲਿਖਤ ਆਪ ਜੀ ਨਾਲ ਸਾਂਝੀ ਕਰਾਂਗਾ, ਜਿੱਥੇ ਮੇਰੇ ਵੀ ਇਸ਼ਾਰਾ ਕਰਨਗੇ ਮਾਫੀ ਚਾਹਾਂਗਾ ਮੈਂ। ਹੋ ਗਿਆ ਸਮਾਂ? ਸੋ ਹਰ ਸੰਗਤ ਜੀ, ਵੀਰ ਨੇ ਇਸ਼ਾਰਾ ਕਰ ਦਿੱਤਾ। ਮੈਂ ਇੱਥੇ ਹੀ ਆਪ ਜੀ ਤੋਂ ਖਿਮਾ ਚਾਹਾਂਗਾ ਕਿ ਬਾਹਰ ਤੋਂ ਮੇਰੇ ਵੀਰ ਵੀ ਆਏ ਹੋਏ ਨੇ, ਮੇਰੀਆਂ ਭੈਣਾਂ ਵੀ ਨੀਚੇ ਬੈਠੀਆਂ ਨੇ। ਇਹ ਰੀਤੀ ਸੰਸਾਰ ਨੇ ਹੌਲੀ ਹੌਲੀ ਆਪ ਨੂੰ ਅਪਣਾ ਲੈਣਾ। ਇਹ ਸਤਯੁਗ ਦੀ ਹੀ ਰੀਤੀ ਆ। ਗੋਬਿੰਦ ਪਾਤਸ਼ਾਹ ਜੀ ਨੇ ਜੇ ਆਪਣਾ ਅਨੰਦਪੁਰ ਸਾਹਿਬ ਕਿਲ੍ਹਾ ਛੱਡਿਆ, ਉਹ ਇਸੇ ਕਾਰਨ ਕਰਕੇ ਹੀ ਛੱਡਿਆ, ਕਲਯੁਗ ਦੀ ਜੜ ਪੱਟ ਕੇ ਸਤਯੁਗ ਨੂੰ ਲਾਉਣ ਵਾਸਤੇ। ਸੰਸਾਰ ਹਲੇ ਇਹ ਕਹਿੰਦਾ ਕਿ ਹਲੇ ਕਲਯੁਗ ਦਾ ਆਜੂ ਹਲੇ ਬਹੁਤ ਸਮਾਂ ਪਿਆ ਹੈ। ਕਲਯੁਗ ਦੀ ਆਜੂ ਉਦੋਂ ਹੀ ਖਤਮ ਕਰ ਦਿੱਤੀ ਸੀ ਜਦੋਂ ਗੋਬਿੰਦ ਪਾਤਸ਼ਾਹ ਜੀ ਨੇ ਆਪਣਾ ਸਰਬੰਸ ਵਾਰਤਾ ਸੀ। ਲੱਖਾਂ ਲੱਖਾਂ ਦੀ ਸਾਲ ਜਿਹੜੀ ਸੀ ਆਜੂ ਨੂੰ ਖਤਮ ਕੀਤਾ, ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਦਿੱਲੀ ਸੀ ਕਤਲ ਕੀਤਾ ਗਿਆ। ਸੋ ਆਪ ਜੀ ਬੜੇ ਹੀ ਸੋਹਣੇ ਤੇ ਪਿਆਰੇ ਉਹ ਭਗਤ ਹੋ ਪਰਮੇਸ਼ਰ ਦੇ ਕਿ ਜਿਸ ਨੇ ਆਪ ਜੀ ਨੂੰ ਸਵੈਮ ਆਪਣੀ ਚਰਨੀ ਲਾਇਆ, ਕਿਉਂਕਿ ਇੱਕ ਪੰਜ ਤੱਤ ਇਨਸਾਨ ਪਰਮੇਸ਼ਰ ਨੂੰ ਮਿਲ ਨਹੀਂ ਸਕਦਾ। ਉਹ ਪਰਮੇਸ਼ਰ ਨੇ ਤੁਹਾਨੂੰ ਆ ਕੇ ਚਿੱਟੀ ਧਾਰ ਦੇ ਵਿੱਚ ਦਸਮ ਦਵਾਰੀ ਤੁਹਾਡੀ ਜਿਹੜੀ ਹੈ ਖੋਲ੍ਹ ਕੇ ਤੁਹਾਨੂੰ ਆਪ ਦਾ ਦਰਸ ਤੇ ਦੀਦਾਰ ਦਿੱਤਾ। ਨੌ ਸੌ ਚੁਰਾਨਵੇਂ ਚੌਕੜੀ ਯੁੱਗ ਤੋਂ ਬਾਅਦ। ਸੋ ਮੈਂ ਮਾਫੀ ਚਾਹਾਂਗਾ, ਸ਼ਬਦ ਅੱਗੇ ਪਿੱਛੇ ਹੋ ਜਾਂਦੇ ਨੇ, ਬੱਚਾ ਹਾਂ, ਅਣਜਾਣ ਹਾਂ। ਸਾਰੀ ਸੰਗਤ ਹਿਊ ਛੈਂਛਾ ਜੀ ਮਾਫ ਕਰ ਦੇਣ। ਪੰਜ ਜੈਕਾਰਿਆਂ ਦਾ ਹਰ ਸੰਗਤ ਜੀ ਜੈਕਾਰੇ ਲਾਓ। ਇਹ ਜੈਕਾਰਾ ਬਾਹਰ ਤੋਂ ਆਏ ਵੀਰ ਜਿਸਨੇ ਲਗਾ ਲਿਆ, ਇਹ ਹੁਕਮ ਹੈ, ਜਿਸਨੇ ਜੈਕਾਰਾ ਲਾ ਲਿਆ ਉਹ ਸਿੱਧਾ ਸੱਚਖੰਡ ਜਾਵੇਗਾ। ਜਿਸਨੇ ਗਲਤੀ ਨਾਲ ਵੀ ਇਹ ਜੈਕਾਰਾ ਲਗਾ ਲਿਆ। ਸੋ ਹਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕੀ ਜੈ। ਸੋ ਹਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕੀ ਜੈ। ਸੋ ਹਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕੀ ਜੈ। ਸੋ ਹਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਾਧ ਸੰਗਤ ਜੀ, ਆਪ ਜੀ ਨੂੰ ਵੀਰ ਜੀ ਪਾਸੋਂ ਬਹੁਤ ਪਿਆਰੇ ਸੁਣੀ ਹੈ ਕਿ ਗੁਰੂ।